ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਭਾਈ ਸਾਹਿਬ, ਜੀ ਆਇਆਂ ਨੂੰ।
ਧੰਨਵਾਦ ਜੀ, ਧੰਨਵਾਦ। ਆਉ ਨਾਨਕ ਪਠਾਰ, ਇੱਕ ਦਿਨ ਗੁਰੂ ਪਿਆਰਿਆਂ ਨਾਲ। ਆਉ ਨਾਨਕ ਪਠਾਰ, ਇੱਕ ਦਿਨ ਗੁਰੂ ਪਿਆਰਿਆਂ ਨਾਲ। ਆਉ ਨਾਨਕ ਪਠਾਰ, ਗੁਰੂ ਪਿਆਰਿਆਂ। ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਜੀ। ਸਜੋ ਜੀ, ਬੈਠੋ। ਆਓ ਜੀ, ਆਓ ਜੀ।
ਗਿਆਨੀ ਜੀ, ਤੁਸੀਂ ਇਹ ਕੀ ਸੁਨੇਹਾ ਦੇ ਰਹੇ ਹੋ?
ਵਾਹ ਬੇਟਾ ਜੀ।
ਗੁਰੂ ਪਿਆਰਿਆਂ ਨਾਲ।
ਹਾਂਜੀ, ਹਾਂਜੀ ਬੇਟਾ ਜੀ, ਇੱਕ ਦਿਨ ਗੁਰੂ ਪਿਆਰਿਆਂ ਦੇ ਨਾਲ। ਗੁਰੂ ਪਿਆਰੇ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਜੇ ਤੇ ਨਿਵਾਜੇ ਤੇ ਪ੍ਰਗਟ ਕੀਤੇ ਪਿਆਰੇ ਨੇ। ਤੁਹਾਨੂੰ ਪਿਆਰਿਆਂ ਦੇ ਨਾਮ ਪਤਾ ਹੈ?
ਹਾਂਜੀ।
ਕੀ ਨਾਮ ਨੇ ਪਿਆਰਿਆਂ ਦੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵਾਹ ਜੀ ਵਾਹ। ਉਹ ਜਿਹੜੇ ਪਿਆਰੇ ਸਾਜੇ ਸਨ ਨਾ ਕਲਗੀਧਰ ਪਿਤਾ ਨੇ, ਉਹ ਪਿਆਰਿਆਂ ਦੇ ਰੂਪ ਸਰੂਪ ਨਾਨਕ ਪਠਾਰ ਪਹੁੰਚ ਰਹੇ ਨੇ। ਉੱਥੇ ਆ ਕਰਕੇ ਉਹਨਾਂ ਨੇ ਅੰਮ੍ਰਿਤ ਸੰਚਾਰ ਕਰਨਾ, ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਛਕਾਉਣੀ ਹੈ।
ਹਾਂਜੀ।
ਖਾਲਸੇ ਦੀ ਫੌਜ ਬਣਾਉਣਾ ਹੈ। ਖਾਲਸੇ ਦੀ ਫੌਜ, ਪਤਾ ਫੌਜ ਕੀ ਹੁੰਦੀ ਹੈ? ਖਾਲਸੇ ਦੀ ਜਿਹੜੀ ਫੌਜ ਹੁੰਦੀ ਹੈ ਨਾ ਬੱਚੇ, ਉਹ ਖਾਲਸੇ ਦੀ ਉਹ ਫੌਜ ਹੈ ਜਿਹੜੀ ਮੈਦਾਨੇ ਜੰਗ 'ਚ ਲੜਦੀ ਹੈ।
ਹਾਂਜੀ। ਹਾਂਜੀ।
ਤੇ ਇਹ ਫੌਜ ਪਰਮਾਤਮਾ ਦੀ ਮੌਜ ਵਿੱਚ ਪ੍ਰਗਟ ਹੋਈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ
ਪਰਮਾਤਮਾ ਕੀ ਮੌਜ।
ਅਸੀਂ ਸੁਨੇਹਾ ਲੈ ਕੇ ਆਏ ਹਾਂ ਸਮੁੱਚੀਆਂ ਸੰਗਤਾਂ ਵਾਸਤੇ ਕਿ ਆਓ ਨਾਨਕ ਪਠਾਰ, ਇੱਕ ਦਿਨ ਗੁਰੂ ਪਿਆਰਿਆਂ ਨਾਲ। ਆਓ ਨਾਨਕ ਪਠਾਰ, ਇੱਕ ਦਿਨ ਗੁਰੂ ਪਿਆਰਿਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।